Kalyan T V Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਸ਼ਹਿਰ ਦੇ ਵਿੱਚ ਭਾਗੂ ਰੋਡ ਨੂੰ ਚੌੜਾ ਕਰਨ ਦਾ ਕੰਮ ਹੁਣ ਦੁਬਾਰਾ ਸ਼ੁਰੂ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਨਗਰ ਨਿਗਮ ਕਮਿਸ਼ਨਰ ਮੈਡਮ ਕੰਚਨ ਨੇ ਜਾਣਕਾਰੀ ਦਿੱਤੀ ਕਿ ਹੜ੍ਹਾਂ ਦੇ ਕਾਰਨ ਇੱਕ ਕੰਮ ਪਹਿਲਾਂ ਰੋਕ ਦਿੱਤਾ ਗਿਆ ਸੀ, ਕਿਉਂਕਿ ਪ੍ਰਸ਼ਾਸਨਿਕ ਅਧਿਕਾਰੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਮਦਦ ਕਰ ਰਹੇ ਸਨ। ਹੁਣ ਕੰਮ ਸ਼ੁਰੂ ਕਰਨ ਦੀ ਤਿਆਰੀ ਹੈ। ਕਮਿਸ਼ਨਰ ਨੇ ਦੁਕਾਨਦਾਰਾਂ ਨੂੰ ਅਪੀਲ ਕੀਤੀ ਹੈ ਕਿ ਖੁਦ ਵੀ ਆਪਣੀਆਂ ਦੁਕਾਨਾਂ ਨੂੰ ਪਿੱਛੇ ਹਟਾ ਲੈਣ। ਇਹ ਦੱਸਿਆ ਗਿਆ ਕਿ ਬਹੁਤ ਸਾਰੇ ਦੁਕਾਨਦਾਰਾਂ ਨੇ ਪਹਿਲਾਂ ਹੀ ਅਜਿਹਾ ਕਰ ਲਿਆ ਤੇ ਜਿਹੜੇ ਦੁਕਾਨਦਾਰ ਨਹੀਂ ਕਰਨਗੇ, ਉਹਨਾਂ ਖਿਲਾਫ ਫਿਰ ਕਾਰਵਾਈ ਹੋਵੇਗੀ। ਕਮਿਸ਼ਨਰ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਜਿਨ੍ਹਾਂ ਲੋਕਾਂ ਨੂੰ ਅਦਾਲਤ ਤੋਂ ਸਟੇ ਮਿਲਿਆ, ਉਹਨਾਂ ਖਿਲਾਫ ਫਿਲਹਾਲ ਕੋਈ ਕਾਰਵਾਈ ਨਹੀਂ ਹੋਵੇਗੀ। ਹਾਲਾਂਕਿ ਨਿਗਮ ਦੇ ਵੱਲੋਂ ਇਸ ਸਬੰਧ ਵਿੱਚ ਕਾਨੂੰਨੀ ਪ੍ਰਕਿਰਿਆ ਜਾਰੀ ਹੈ ਤੇ ਇਸ ਸੜਕ ਨੂੰ ਚੌੜਾ ਕਰਨ ਦੇ ਫੈਸਲੇ ਦਾ ਪਿਛਲੇ ਦਿਨੀ ਕੁਝ ਦੁਕਾਨਦਾਰਾਂ ਨੇ ਵਿਰੋਧ ਵੀ ਕੀਤਾ ਸੀ, ਪਰ ਉਹ ਆਪਣੀ ਲੜਾਈ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਸਫਲ ਨਹੀਂ ਹੋ ਸਕੇ ਤੇ ਇਸ ਮੁੱਦੇ ਤੇ ਭਾਗੂ ਰੋਡ ਦੇ ਲੋਕ ਵੀ ਦੋ ਹਿੱਸਿਆਂ ਦੇ ਵਿੱਚ ਵੰਡੇ ਹੋਏ ਨੇ। ਕੁਝ ਲੋਕ ਸੜਕ ਚੌੜੀ ਕਰਨ ਦੇ ਹੱਕ 'ਚ ਨੇ, ਕਿਉਂਕਿ ਇਸ ਦੇ ਨਾਲ ਆਵਾਜਾਈ 'ਚ ਸੁਧਾਰ ਹੋਵੇਗਾ। ਕੁ- ਕੁਝ ਇਸ ਦਾ ਵਿਰੋਧ ਕਰ ਰਹੇ ਨੇ, ਕਿਉਂਕਿ ਇਸ ਦੇ ਨਾਲ ਦੁਕਾਨਾਂ ਦਾ ਉਜਾੜਾ ਹੋਵੇਗਾ।
ਮੈਮ, ਇੱਕ ਭਾਗੂ ਰੋਡ ਨੂੰ ਲੈ ਕੇ ਕੀ ਅਪਡੇਟ ਆ? ਉਹ ਚੌੜੀ ਕਰਨੀ ਸੀ, ਕਦੋਂ ਤੱਕ ਹੋ ਜਾਏਗੀ, ਕੀ
ਸਤਿ ਸ਼੍ਰੀ ਅਕਾਲ ਜੀ। ਆਪਣੀ ਭਾਗੂ ਰੋਡ ਦਾ ਜਿਹੜਾ ਚੌੜਾ ਕਰਨ ਦਾ ਕੰਮ ਚੱਲ ਰਿਹਾ ਹੈ, ਉਹ ਥੋੜਾ ਮੀਂਹ ਕਾਰਨ ਤੇ ਹੜ੍ਹਾਂ ਕਾਰਨ ਆਪਾਂ ਇੱਕ ਵਾਰ ਵਿਚਾਲੇ ਰੋਕ ਦਿੱਤਾ ਸੀ, ਕਿਉਂਕਿ ਸਾਰੇ ਆਪਣੇ ਪੰਜਾਬ ਵਿੱਚ ਮੁਸ਼ਕਿਲਾਂ ਸੀ। ਬਠਿੰਡਾ ਵਿੱਚ ਵੀ ਕਈ ਆਪਣੇ ਏਰੀਆ ਸੇ, ਖਾਸ ਕਰ ਰੂਰਲ ਏਰੀਆ, ਜਿਸ ਦੇ ਵਿੱਚ ਆਪਣਾ ਅ, ਮੀਂਹ ਦੇ ਕਾਰਨ ਥੋੜਾ ਪ੍ਰੋਬਲਮ ਸੀ, ਤਾਂ ਆਪਣਾ ਸਾਰਾ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਹੈ, ਸਾਰੇ ਉਸ ਵੇਲੇ ਲੱਗੇ ਹੋਏ ਸੀ। ਇਸ ਲਈ ਆਪਾਂ ਵਿੱਚ ਥੋੜਾ ਸਾ ਰੋਕ ਦਿਆ ਸੀ ਅਤੇ ਮੀਨਵਾਈਲ ਆਪਾਂ ਲੋਕਾਂ ਨੂੰ ਆ ਅ, ਬੇਨਤੀ ਕਰ ਰਹੇ ਹਾਂ, ਕਮਿਸ਼ਨਰ ਅ, ਨਗਰ ਨਿਗਮ ਦੀ ਤਰਫੋਂ ਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਤਰਫੋਂ ਆ ਬੇਨਤੀ ਕੀਤੀ ਜਾਂਦੀ ਹੈ ਸਾਰੇ ਆਪਣੇ ਭਰਾ ਭੈਣਾਂ ਨੂੰ ਕਿ ਜਿਹੜੇ ਕਾਰਪੋਰੇਸ਼ਨ ਵੱਲੋਂ ਲਾਲ ਨਿਸ਼ਾਨ ਅ, ਲਗਾਏ ਗਏ ਹੈ, ਉਹ ਜੇ ਅ, ਖੁਦ ਹੀ ਆਪਣੀ ਜਿਹੜੀ ਹੈ ਉਸ ਦੇ ਮੁਤਾਬਿਕ ਆਪਣੀ ਜਿਹੜੀ ਕੰਸਟਰਕਸ਼ਨ ਕੀਤੀ ਹੋਈ ਹੈ, ਉਸ ਨੂੰ ਤੋੜ ਦਿੱਤਾ ਜਾਏ, ਤਾਂ ਕਿ ਕਾਰਪੋਰੇਸ਼ਨ ਵੱਲੋਂ ਕੋਈ ਵੀ ਕੰਮ ਨਾ ਕੀਤਾ ਜਾਏ। ਤੇ ਆਪੇ ਆਪਾਂ ਉਸ ਨੂੰ ਬੇਨਤੀ ਕਰਕੇ ਲੋਕਾਂ ਨੂੰ ਕਹਿ ਰਹੇ ਹਾਂ। ਕੁਝ ਭਰਾਵਾਂ ਨੇ ਆਪਾਂ ਨੇ ਆਪਣਾ ਕਹਿਣਾ ਮੰਨਦੇ ਹੋਏ ਕੁਝ ਅ, ਆਪਣੀ ਦੁਕਾਨ ਤੋੜ ਵੀ, ਮਤਲਬ ਆਪਣੀ ਜਿਹੜਾ ਏਰੀਆ ਪਿੱਛੇ ਕਰ ਵੀ ਲਿੱਤਾ ਹੈ ਤੇ ਕੁਝ ਹਜੇ ਵੀ ਰਹਿ ਰਹੇ ਆ। ਆਪਾਂ ਉਹਨਾਂ ਨੂੰ ਇੱਕੋ ਮੌਕਾ ਹੋਰ ਦਿੰਦੇ, ਥੋੜਾ ਜਿਹਾ ਸਮਾਂ ਦੇ ਰਹੇ ਹਾਂ ਤੇ ਉਸ ਦੇ ਬਾਅਦ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ।
ਇੱਕ ਜਿਨ੍ਹਾਂ ਕੋਲ ਸਟੇ ਹੈ, ਉਸ ਨੂੰ ਲੈ ਕੇ ਵੀ ਕੋਈ ਪ੍ਰਕਿਰਿਆ ਕੋਰਟ 'ਚ ਚੱਲ ਰਹੀ ਹੈ?
ਦੇਖੋ, ਜਿਹੜਾ ਸਟੇ ਹੈ ਉਹ ਮਾਨਯੋਗ ਅਦਾਲਤ ਵ- ਅ, ਤਰਫੋਂ ਦਿੱਤਾ ਗਿਆ ਹੈ ਤੇ ਜਦੋਂ ਤੱਕ ਉਹ ਸਟੇ ਹੈ, ਉਹ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਨਹੀਂ ਜਾ ਸਕਦੀ, ਪਰ ਉਹ ਸਟੇ ਤੁੜਵਾਉਣ ਦੀ ਜਿਹੜੀ ਆਪਣੀ ਵੱਖਰੀ ਤੌਰ ਤੇ ਕਾਰਵਾਈ, ਲੀਗਲੀ ਕਾਰਵਾਈ ਕਰਨੀ ਹੈ, ਉਹ ਅਲੱਗ ਤੌਰ ਤੇ ਕੀਤੀ ਜਾ ਰਹੀ
ਸੜਕ ਕਿੰਨੇ ਫੁੱਟ ਚੌੜੀ ਕਰਨੀ ਹੈ?
ਹੈ। ਅ, ਇਹ ਅਠਾਰਾਂ ਫੁੱਟ ਤੋਂ ਸ- ਅ, ਸੱਠ ਫੁੱਟ ਕਰਨੀ ਹੈ।
ਜਿਹੜੀ ਉਸ ਤੋਂ ਬਾਅਦ ਜਿਹੜੀਆਂ ਦੁਕਾਨਾਂ ਪਾਈਆਂ, ਉਹਨਾਂ ਨਵੀਆਂ ਕੰਸਟਰਕਸ਼ਨ ਕਰ ਰਹੇ ਹਨ, ਉਹਨਾਂ ਨੂੰ ਕੀ ਨਕਸ਼ਾ ਪਾਸ ਕਰਵਾਉਣਾ ਪਏਗਾ ਤੇ ਉਸ ਤੋਂ ਇਲਾਵਾ ਕੋਈ ਜਗ੍ਹਾ ਛੱਡਣੀ ਪਏਗੀ ਆਪਣੀ ਦੁਕਾਨ ਦੀ?
ਜਿਹੜੀ ਆਪਾਂ ਨਈ ਕੰਸਟਰਕਸ਼ਨ ਹੋਣੀ ਆ, ਉਹ ਤਾਂ ਜੀ ਦੇਖੋ, ਜਿਹੜਾ ਪਲਾਟ ਹੈ, ਉਹ ਪਲਾਟ ਦੇ ਉੱਤੇ ਹੁਣ ਨਈ ਕੰਸਟਰਕਸ਼ਨ ਕਰਨੀ ਆ, ਉਹ ਤਾਂ ਨਕਸ਼ੇ ਨਕਸ਼ਾ ਪ੍ਰਵਾਨ ਕਰਕੇ ਹੀ ਅ, ਉਹ ਤੇ ਕੰਸਟਰਕਸ਼ਨ ਹੋਏਗੀ।
ਇਹ ਕੁਝ ਦੁਕਾਨਾਂ ਦੇ ਦੁਕਾਨਦਾਰਾਂ ਦੇ ਕਹਿਣਾ ਕੁਝ ਸੁਣਨ ਵਿੱਚ ਆਇਆ ਵੀ ਉਹਨਾਂ ਨੇ ਇੱਕ ਮਤਲਬ ਨਕਸ਼ਾ ਪਾਸ ਨਹੀਂ ਕਰਵਾਇਆ, ਆਪਣੀ ਮਰਜ਼ੀ ਨਾਲ ਹੀ ਕੋਈ ਜਗ੍ਹਾ ਵੀ ਨਹੀਂ ਛੱਡੀ।
ਤੋ ਮੈਂ ਤੁਸੀਂ ਇੱਕ ਵਾਰ ਮੈਨੂੰ ਡਿਟੇਲ ਦੇ ਦਿਓ ਜਿਹੜੇ ਤੁਸੀਂ ਕਹਿ ਰਹੇ ਹੋ, ਮੈਂ ਇੱਕ ਵਾਰ ਚੈੱਕ ਕਰਵਾ ਲੈਂਦੀ ਹਾਂ ਆਪਣੇ ਏਡੀਪੀ ਨਾਲ।